ਸੰਯਮ, ਚੱਲੀਏ? ਕੀ ਕਰਦਾ ਪਿਆ? ਉਹ ਚੀਚੀਆਂ ਪਾਣ ਡਿਆ। ਕਿੱਥੇ ਚੱਲਾ ਚੀਚੀਆਂ ਲੈ ਕੇ?
ਮੈਂ ਚੱਲਾ ਜੈ ਬਾਬਾ ਚੀਚੀਆਂ ਲੈ ਕੇ।
ਜੈ ਬਾਬਾ ਦੇ?
ਹਾਂ।
ਅੱਛਾ, ਚਲੋ, ਆ ਜਾਓ। ਓ ਸਾਈਆਂ ਦੇ ਦਰਬਾਰ ਚਿੜੀਆਂ ਬੋਲਦੀਆਂ। ਚੱਲ ਚੱਲੀਏ, ਚੱਲ ਚੱਲੀਏ ਦਰਬਾਰ ਸੋਹਣੇ ਸਾਈਆਂ ਦੇ। ਚੱਲ ਚੱਲੀਏ, ਚੱਲ ਚੱਲੀਏ ਦਰਬਾਰ ਸੋਹਣੇ ਸਾਈਆਂ ਦੇ। ਅਸੀਂ ਆ ਗਏ ਹਾਂ ਸਾਈਂ ਜੀ ਦੇ ਦਰਬਾਰ, ਸਾਈਂ ਜੀ ਦੇ ਸੋਹਣੇ ਦਰਬਾਰ, ਜਿੱਥੇ ਦੂਰੋਂ ਦੂਰੋਂ ਚੱਲ ਕੇ ਸਾਈਂ ਜੀ ਦੇ ਦੀਵਾਨੇ ਆਏ ਨੇ ਸਾਈਂ ਜੀ ਨੂੰ ਸਜਦਾ ਸਲਾਮ ਕਰਨ, ਸਾਈਂ ਜੀ ਤੋਂ ਝੋਲੀਆਂ ਭਰਾਣ ਦੂਰੋਂ ਦੂਰੋਂ। ਮੇਰੇ ਸੋਹਣੇ ਸਾਈਆਂ ਦਾ ਦਰਬਾਰ, ਸੱਚੀ ਸਰਕਾਰ ਦਾ ਦਰਬਾਰ। ਇੱਕ ਹੱਥ ਨਾਲ ਲਾਚੀਆਂ ਵੰਡਦਾ ਏ, ਦੂਜੇ ਹੱਥ ਦੀ ਮੁੱਠੀ ਬੰਦ ਰੱਖਦਾ। ਮੇਰਾ ਸਾਈਂ ਨਕੋਦਰ ਵਾਲਾ, ਲਾਡੀ ਸਾਈਂ ਨਕੋਦਰ ਵਾਲਾ, ਸਭਨਾਂ ਦੇ ਦੁੱਖੜੇ ਹਰਦਾ। ਮੇਰਾ ਸਾਈਂ ਨਕੋਦਰ ਵਾਲਾ, ਸਭਨਾਂ ਦੇ ਦੁੱਖੜੇ ਹਰਦਾ। ਸੋਹਣਾ ਤਲਾਬ, ਜਿੱਥੇ ਸਾਈਂ ਜੀ ਅਕਸਰ ਬੈਠਿਆ ਕਰਦੇ ਸੀ। ਸੰਗਤਾਂ ਉਸ ਦਰਬਾਰ ਦੇ ਦਰਸ਼ਨ ਕਰਦੀਆਂ। ਮੇਰੇ ਲਾਡੀ ਸਾਈਂ ਸਰਕਾਰ, ਕਿੰਨਾ ਸੋਹਣਾ ਮੇਰੇ ਸਾਈਆਂ ਦਾ ਦਰਬਾਰ ਏ, ਸੱਚੀ ਸਰਕਾਰ ਦਾ ਦਰਬਾਰ ਏ। ਚਾਹ ਦਾ ਲੰਗਰ, ਹੁਣ ਆਪਾਂ ਚਾਹ ਦਾ ਲੰਗਰ ਛਕਿਆ। ਉਸ ਤੋਂ ਬਾਅਦ ਲੰਗਰ ਲੱਗਾ ਹੋਇਆ ਸੀ, ਉਹ ਵੀ ਛਕਿਆ। ਸਾਈਂ ਜੀ ਦੇ ਦਰਬਾਰ ਜਾ ਕੇ ਸਾਨੂੰ ਬਹੁਤ ਖੁਸ਼ੀ ਮਿਲੀ। ਸਾਈਂ ਜੀ ਸਭ ਜਾਣਦੇ ਹਨ, ਸਾਈਂ ਜੀ ਦਿਲਾਂ ਦੀਆਂ ਜਾਣਦੇ ਹਨ। ਕੌਣ ਕਿਹੜੀ ਨੀਅਤ ਨਾਲ ਆਇਆ ਏ, ਸਾਈਂ ਜੀ ਨੂੰ ਸਭ ਪਤਾ ਹੈ। ਇਸ ਕਰਕੇ ਸਾਈਂ ਅਸੀਂ ਰਸਤੇ 'ਚ ਰੁਕ ਕੇ ਸ਼ੱਕਰਕੰਦੀ ਖਾਧੀ, ਫਿਰ ਅਸੀਂ ਘਰ ਚਲੇ ਗਏ। ਹੈਲੋ ਬਾਬਿਓ, ਅਸੀਂ ਮੱਥਾ ਟੇਕ ਕੇ ਆ ਗਏ। क्या लेके आए हो जय बाबा से?
ਹੈਲੀਕਾਪਟਰ।
ਵਾਓ, चला के दिखाना। ਵਾਓ, ਓ ਵਾਓ, ਓ ਓਕੇ, ਗੁੱਡ ਬਾਏ।